ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ CPF ਕਰਮਚਾਰੀ ਯੂਨੀਅਨ ਪਿਛਲੇ ਲੰਮੇ ਸਮੇਂ ਤੋਂ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦੇ ਲਈ ਲਗਾਤਾਰ ਸੰਘਰਸ਼ ਕਰਦੀ ਆ ਰਹੀ ਹੈ ਤੇ ਐਸੇ ਸੰਘਰਸ਼ ਦੇ ਚੱਲਦਿਆਂ ਲਗਾਤਾਰ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਉਹ ਸਰਕਾਰ ਨਾਲ ਵੀ ਚੱਲ ਰਿਹਾ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਤਾਈ ਜੂਨ ਤੇ ਦੋ ਜੁਲਾਈ ਵੀਹ ਸੌ ਚੌਵੀ ਨੂੰ ਜਲੰਧਰ ਦੇ ਵਿੱਚ CPF ਕਰਮਚਾਰੀ ਯੂਨੀਅਨ ਨਾਲ ਦੋ ਮੀਟਿੰਗਾਂ ਕੀਤੀਆਂ ਸੀ। ਉਸ ਤੋਂ ਬਾਅਦ ਦੋ ਵਾਰ ਪੱਤਰ ਜਾਰੀ ਹੋਇਆ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦਾ ਔਰ ਦੋਨੋਂ ਵਾਰੀ ਉਹ ਪੱਤਰ ਮੁਲਤਵੀ ਹੋਇਆ। ਹੁਣ ਉਹਦੇ ਸਬੰਧ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੈਬਨਿਟ ਸਬ ਕਮੇਟੀ ਦੇ ਨਾਲ ਰੱਖੀ ਗਈ ਸੀ, ਉਸ ਵਿੱਚ ਅਫਸਰ ਸਾਹਿਬਾਨ ਤੇ ਮੰਤਰੀਆਂ ਵੱਲੋਂ, ਧਾਲੀਵਾਲ ਸਾਹਿਬ ਆਏ ਹੋਏ ਸੀਗੇ, ਉਹਦੇ ਵਿੱਚ ਜਦੋਂ ਗੱਲਬਾਤ ਹੋਈ ਤਾਂ ਅਫਸਰਾਂ ਵੱਲੋਂ ਇੱਕ ਗੱਲ ਰੱਖੀ ਗਈ ਕਿ ਕੇਂਦਰ ਸਰਕਾਰ ਵੱਲੋਂ ਨਵੀਂ ਜਿਹੜੀ ਪਾਲਿਸੀ ਹੈ ਯੂਪੀਐਸ, ਉਹ ਲਿਆਂਦੀ ਗਈ ਹੈ, ਪਹਿਲਾਂ ਇੱਕ ਵਾਰ ਉਹਨੂੰ ਦੇਖ ਲਿਆ ਜਾਵੇ। ਤੇ ਜਦੋਂ ਜਥੇਬੰਦੀ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਤੁਹਾਡੇ ਵੱਲੋਂ ਤਾਂ ਚੌਦਾਂ ਪਰਸੈਂਟ ਵੀ ਜਮ੍ਹਾਂ ਨਹੀਂ ਕਰਾਇਆ ਜਾ ਰਿਹਾ ਤੇ ਤੁਸੀਂ ਕੀ ਸਾਢੇ ਅਠਾਰਾਂ ਪਰਸੈਂਟ ਜਮ੍ਹਾਂ ਕਰਵਾ ਲਓਗੇ? ਨਾਲੇ ਜਿਸ ਯੂਪੀਐਸ ਦੀ ਗੱਲ ਕਰ ਰਹੇ ਹੋ, ਉਹਦਾ ਜਿਹੜਾ ਵਿਰੋਧ ਏ ਉਹ ਹਜੇ ਤਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਕਰੀ ਜਾ ਰਹੇ ਨੇ, ਜਿਹਦਾ ਨੋਟੀਫਿਕੇਸ਼ਨ ਤੱਕ ਜਾਰੀ ਨਹੀਂ ਹੋਇਆ ਤੇ ਸਰਕਾਰ ਉਹਦੇ ਉੱਤੇ ਆਸ ਲਾ ਕੇ ਬੈਠੀ ਹੋਈ ਏ। ਤਾਂ ਉਸ ਆਧਾਰ ਤੇ ਅਫਸਰਸ਼ਾਹੀ ਬਿਲਕੁਲ ਚੁੱਪ ਸੀਗੀ, ਜਾਂ ਅਸੀਂ ਕਹਿ ਲਈਏ ਕਿ ਅਫਸਰਸ਼ਾਹੀ ਨੂੰ ਉਸ ਗੱਲ ਤੇ ਕੋਈ ਜਵਾਬ ਨਹੀਂ ਆਇਆ। ਔਰ ਖਾਸ ਤੌਰ ਤੇ ਗੱਲ ਕਹੀ ਗਈ ਕਿ ਤੁਸੀਂ ਬਾਰ-ਬਾਰ ਇੱਕ ਢੰਡੋਰਾ ਪਿੱਟ ਰਹੇ ਹੋ ਕਿ ਸਰਕਾਰ ਪੈਨਸ਼ਨ ਕਿੱਥੋਂ ਦੇਗੀ, ਤੇ ਜੇ ਸਰਕਾਰ ਕੋਲ ਪੈਨਸ਼ਨ ਦੇਣ ਜੋਗੇ ਪੈਸੇ ਨਹੀਂ, ਕੀ ਸਰਕਾਰ ਕੋਲ ਸਾਢੇ ਅਠਾਰਾਂ ਪਰਸੈਂਟ ਯੂਪੀਐਸ ਦੇ ਮੁਤਾਬਕ ਸ਼ੇਅਰ ਦੇਣ ਦਾ ਪੈਸਾ ਹੈਗਾ? ਤਾਂ ਵੀ ਅਫਸਰਸ਼ਾਹੀ ਉਸ ਗੱਲ ਦੇ ਉੱਤੇ ਚੁੱਪ ਸੀਗੀ। ਜਿਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਪੰਜ ਤਰੀਕ ਨੂੰ, ਜਿਹੜੀ ਆਉਣ ਵਾਲੀ ਹੈ ਅਕਤੂਬਰ ਦੀ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਲ ਜਿਹੜੀ ਮੀਟਿੰਗ ਆ ਉਹ ਕਰਵਾਈ ਜਾਏਗੀ। ਤੇ ਜਥੇਬੰਦੀ ਵੱਲੋਂ ਆਪਣਾ ਜਿਹੜਾ ਸਟੈਂਡ ਹੈ ਉਹ ਬਿਲਕੁਲ ਸਪਸ਼ਟ ਰੱਖਿਆ ਗਿਆ ਕਿ ਮੀਟਿੰਗਾਂ ਦੇ ਕਿਸੇ ਵੀ ਦੌਰ ਤੋਂ, ਚਾਹੇ ਉਹ ਅਫਸਰਸ਼ਾਹੀ ਦੇ ਨਾਲ ਹੋਵੇ, ਮੰਤਰੀ ਸਾਹਿਬਾਨ ਨਾਲ ਹੋਵੇ ਜਾਂ ਮੁੱਖ ਮੰਤਰੀ ਸਾਹਿਬ ਨਾਲ ਹੋਵੇ, ਅਸੀਂ ਕਿਸੇ ਵੀ ਦੌਰ ਨੂੰ ਇਗਨੋਰ ਨਹੀਂ ਕਰਾਂਗੇ, ਹਰ ਮੀਟਿੰਗ ਦੇ ਵਿੱਚ ਸ਼ਾਮਲ ਹੋਵਾਂਗੇ। ਪਰ ਜੇਕਰ ਸਰਕਾਰ ਨੇ ਪੁਰਾਣੀ ਪੈਨਸ਼ਨ ਦੇ ਮੁੱਦੇ ਦੇ ਉੱਤੇ ਕੋਈ ਠੋਸ ਫੈਸਲਾ ਨਾ ਲਿਆ ਤਾਂ ਗਿੱਦੜਬਾਹਾ ਤੇ ਬਰਨਾਲਾ, ਇਹ ਦੋ ਚੋਣਾਂ ਦਾ ਜਿਹੜਾ ਅਸੀਂ ਮੀਟਿੰਗ ਕਰਕੇ ਫੈਸਲਾ ਲਿਆ ਸੀ, ਉਹ ਅਸੀਂ ਆਪਣਾ ਸਪਸ਼ਟ ਕੀਤਾ ਹੈ ਕਿ ਗਿੱਦੜਬਾਹਾ ਤੇ ਬਰਨਾਲਾ ਚੋਣਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਫੈਸਲਾ ਨਾ ਲਿਆ ਤਾਂ ਉਹਨਾਂ ਚੋਣਾਂ ਦੇ ਵਿੱਚ CPF ਕਰਮਚਾਰੀ ਯੂਨੀਅਨ ਪੰਜਾਬ ਵੱਡੇ ਪੱਧਰ ਦੇ ਉੱਤੇ ਵਿਰੋਧ ਕਰੇਗੀ ਤੇ ਝੰਡਾ ਮਾਰਚ ਵੀ ਕਰੇਗੀ। ਉਹਦੇ ਨਾਲ ਨਾਲ ਜਿਹੜੀਆਂ ਹਰਿਆਣੇ ਦੀਆਂ ਚੋਣਾਂ ਆ ਰਹੀਆਂ, ਅਸੀਂ ਬਹੁਤ ਜਲਦ ਚੰਡੀਗੜ੍ਹ ਤੇ ਹਰਿਆਣੇ ਦੇ ਵਿੱਚ ਸਰਕਾਰ ਦੇ ਵਿਰੁੱਧ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਕਰਨ ਜਾ ਰਹੇ ਆ। ਸੋ ਉਮੀਦ ਕਰਦਾ ਕਿ ਅੱਜ ਦੀ ਜਾਣਕਾਰੀ ਦੇਣਾ ਜਿਹੜਾ ਸੀਗਾ ਉਹ ਮੇਰਾ ਫਰਜ਼ ਸੀ ਕਿ ਤੁਹਾਨੂੰ ਹਰ ਇੱਕ ਗੱਲ ਤੋਂ ਜਾਣੂ ਕਰਵਾਇਆ ਜਾ ਸਕੇ, ਪਰ ਤਿਆਰੀ ਹੈ ਜਿਹੜੀ ਉਹ ਗਿੱਦੜਬਾਹੇ ਤੇ ਬਰਨਾਲੇ ਦੀ ਜ਼ਰੂਰ ਰੱਖਿਓ। ਜੇ ਸਰਕਾਰ ਭੱਜਦੀ ਏ, ਵੈਸੇ ਭੱਜਣ ਵਾਲੀ ਗੱਲ ਨਹੀਂ, ਭੱਜੀ ਹੋਈ ਸਰਕਾਰ ਏ, ਤੇ ਇਹਨਾਂ ਨੂੰ ਅਸੀਂ ਗਿੱਦੜਬਾਹੇ ਜ਼ਰੂਰ ਘੇਰਨਾ ਆ, ਜਿਹੜੀ ਸਰਕਾਰ ਦੀ ਦੁਖਦੀ ਰਗ ਆ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।